ਆਪਣੇ Surjit Bajakhana YouTube channel ਨਾਲ ਜੁੜਨ ਵਾਲੇ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਤੁਹਾਨੂੰ ਅੱਜ ਇਹ ਕਹਿ ਲਓ ਕਿ ਬ੍ਰਿਸਬੇਨ ਦੀ ਸਭ ਤੋਂ ਉੱਚੀ ਪਹਾੜੀ ਦਿਖਾਉਂਦੇ ਹਾਂ, ਜਿੱਥੋਂ ਸਿਟੀ ਸਾਰੀ ਦਿਖਦੀ ਹੈ। ਆਓ ਤੁਹਾਨੂੰ ਅੱਗੇ ਦਿਖਾਉਂਦਾ ਜੀ। ਜਾਣਕਾਰੀ ਦੱਸਣਾ ਚਾਹੁੰਦਾ ਕਿ ਇੱਥੇ ਲਗਭਗ ਇਹਦੀ ਰਿਪੇਅਰ ਦਾ ਸ਼ਾਇਦ ਕੰਮ ਸ਼ੁਰੂ ਹੋਇਆ ਹੋਊਗਾ, ਕਿਉਂਕਿ ਇਹਨੇ ਬੋਰਡ ਬਾਰਡ ਜਿੱਦਾਂ ਕਿ ਸਾਈਨ ਬੋਰਡ ਜਾਣਕਾਰੀ ਵਾਲੇ ਸਾਰੇ ਕੁਛ ਪੱਟ ਦਿੱਤੇ ਆ ਤੇ ਸ਼ਾਇਦ ਇੱਥੇ ਕੋਈ ਰਿਪੇਅਰ ਦਾ ਕੰਮ ਵਗੈਰਾ ਚੱਲ ਰਿਹਾ। ਤੇ ਬ੍ਰਿਸਬੇਨ ਦੇ ਜੇ ਪਹਾੜੀਆਂ ਦੀ ਗੱਲ ਕਰਾਂ ਤਾਂ ਇਹ ਸਭ ਤੋਂ ਉੱਚੀ ਜਗ੍ਹਾ ਬ੍ਰਿਸਬੇਨ ਦੀ, ਤੁਸੀਂ ਦੇਖ ਸਕਦੇ ਹੋ। ਇੱਦਾਂ ਉੱਪਰ ਚੱਲ ਚਲੇ ਜਾਂਦੇ ਆ ਲੋਕ, ਤੁਸੀਂ ਵੇਖੋ। ਇਸ ਤੋਂ ਵੀ ਅਜੇ ਆਪਾਂ ਉੱਪਰ ਚੱਲਦੇ ਹਾਂ। ਪੌੜੀਆਂ ਚੜ੍ਹ ਕੇ ਜਮਾਂ ਲਾਸਟ 'ਤੇ ਤੇ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਉੱਚੀ ਜਗ੍ਹਾ 'ਤੇ ਫਿਰਦੇ ਹੋਵਾਂਗੇ। ਇਹ ਦੋ ਦੂਰਬੀਨ ਲੱਗੀਆਂ ਜਿਨ੍ਹਾਂ ਦੇ ਵਿੱਚ ਤੁਸੀਂ ਕੁਛ ਪੈਸੇ ਪਾ ਕੇ ਸਿਟੀ ਨੂੰ ਨੇੜੇ ਤੋਂ ਦੇਖ ਸਕਦੇ ਹੋ। ਇਹਨੂੰ ਅਸੀਂ ਬ੍ਰਿਸਬੇਨ ਦਾ ਮਾਊਂਟ ਕੁੱਤਾ ਕਹਿੰਦੇ ਹਾਂ ਕਿ ਮੈਨੂੰ ਲੱਗਦਾ ਪੰਜ ਸੱਤ ਕਿਲੋਮੀਟਰ ਬਾਅਦ ਬ੍ਰਿਸਬੇਨ ਸਿਟੀ ਤੋਂ ਹੋਊਗਾ। ਜਾਂ ਤੁਸੀਂ ਆਓ ਤਾਂ ਕੋਸ਼ਿਸ਼ ਕਰਿਓ, ਇੱਥੇ ਤੁਸੀਂ ਜ਼ਰੂਰ ਆਉਣ ਦੀ ਕੋਸ਼ਿਸ਼ ਕਰਿਓ। ਬਿਲਕੁਲ ਸਾਫ ਸੁਥਰਾ ਸਿਟੀ, ਇੱਦਾਂ ਲੱਗਦਾ ਵੀ ਜਿਵੇਂ ਬਿਲਕੁਲ ਨੇੜੇ ਆ, ਕੁਛ ਕਿਲੋਮੀਟਰ ਦੇ ਘੇਰੇ 'ਤੇ ਹੋਵੇ।
ਇੱਧਰਲੇ ਪਾਸੇ ਇੱਕ ਕੈਫੇ ਆ, ਨਹੀਂ ਖੁੱਲ੍ਹਾ ਲੱਗਦਾ, ਪਹਿਲਾਂ ਲੱਗਦਾ ਸੀ ਬੰਦ ਆ। ਦੇਖ ਸਕਦੇ ਹੋ।
Joy to the world.
ਅੱਜ ਮਾਊਂਟ ਕੁੱਥਾ ਦੀ Surjit Bajakhana YouTube channel ਤੇ ਇਹ ਵੀਡੀਓ ਦੇਖਣ ਲਈ ਸਮੁੱਚੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਜਿੱਥੇ ਵੀ ਹੋ ਚੜ੍ਹਦੀ ਕਲਾ 'ਚ ਹੋਵੋਗੇ, ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਕਰੇ, ਵਾਹਿਗੁਰੂ ਰਹਿਮਤ ਕਰੇ, ਫੇਰ ਮਿਲਾਂਗੇ। ਅੱਜ ਆਪਣੇ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ Surjit Bajakhana YouTube channel ਤੇ ਮਾਊਂਟ ਕੁੱਥੇ ਦੀ ਇਹ ਵੀਡੀਓ ਦੇਖਣ ਲਈ। ਇਹ ਉਹ ਪਹਾੜੀ ਆ ਜਿੱਥੋਂ ਬ੍ਰਿਸਬੇਨ ਸਾਰਾ ਪੈਰਾਂ ਦੇ ਵਿੱਚ ਹੀ ਦਿਸਦਾ। ਧੰਨਵਾਦ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ।